ਮੰਮੀ ਨੇ ਕਹਿ ਤੇ ਦਿੱਤਾ ਹੀ ਸਵੇਰੇ ਸਵੇਰੇ।
ਕਿਰਨ, ਅਜੇ ਹੋਈ ਨਹੀਂ ਤਿਆਰ ਤੂੰ? ਇੰਨੀ ਦੇਰ ਕਰ ਦੇਣੀ ਹੈ। ਮੈਂ ਇੰਨਾ ਵਧੀਆ ਮੌਸਮ ਹੈ, ਤਦ ਕਹਿੰਦੀ ਮੈਂ ਨਿਕਲ ਇੱਥੋਂ, ਚੱਲੀਏ ਤੇਰੀ ਚਾਚੀ ਘਰ।
ਹਾਏ ਹਾਏ ਮੰਮੀ, ਮੇਰੀ ਗੱਲ ਸੁਣੋ, ਮੌਸਮ ਤੇ ਵਧੀਆ ਵਾ, ਪਰ ਇੰਨੀ ਸਵੇਰੇ ਹੁਣੇ ਹੀ ਜਾਣਾ ਵਾ ਉਹਨਾਂ ਦੇ ਘਰੇ?
ਹਾਂ। ਆਹੋ, ਤੇ ਹੁਣੇ ਹੀ ਜਾਣਾ, ਸਵੇਰੇ ਦੇ ਸਾਰੀ ਦਿਹਾੜੀ ਕੱਟ ਕੇ ਆਵਾਂਗੇ। ਕੋਈ ਭਰੋਸਾ ਵੇ, ਬਾਰਿਸ਼ ਨਾ ਆਵੇ, ਮੀਂਹ ਨਾ ਆਵੇ, ਉਹ ਮੁੜ ਕੇ ਧੁੱਪ ਵੀ ਨਿਕਲ ਆਂਦੀ ਹੁੰਦੀ ਓ।
ਮੇਰੀ ਗੱਲ ਸੁਣੋ, ਮੈਨੂੰ ਲੱਗੀ ਆ ਭੁੱਖ ਤੇ ਮੇਰੇ ਲਈ ਇੱਕ ਪਰੌਂਠੀ ਬਣਾ ਦਿਓ ਤੇ ਮੈਂ ਪਰੌਂਠੀ ਤੇ ਚਾਹ ਖਾ ਕੇ ਜਾਣੀ ਹੈ।
ਉਹ ਛੱਡ ਪਰੌਂਠੀਆਂ ਪਰੌਂਠੀਆਂ, ਚਾਚੀ ਕੋ ਖਵਾਵਾਂਗੀ ਤੈਨੂੰ ਜਾ ਕੇ, ਉਹ ਖਾ ਕੇ ਨਹੀਂ ਜਾਂਦੀ ਇੱਥੇ।
ਲੈ ਮੰਮੀ, ਸਵੇਰੇ ਸਵੇਰੇ ਆਪਾਂ ਅਗਲਿਆਂ ਘਰ ਭੁੱਖੇ ਹੀ ਚੱਲ ਜਾਈਏ? ਤੇ ਨਾਲੇ ਮੇਰੀ ਆਦਤ ਹੈਗੀ, ਮੈਂ ਸਹੁਰਿਆਂ ਦੇ ਵਿੱਚ ਵੀ ਨਾ ਮੇਰੀ ਸੱਸ ਮੈਨੂੰ ਸਵੇਰੇ ਬ੍ਰੇਕਫਾਸਟ ਕਰਵਾਉਂਦੀ ਸੀ।
ਉਹ ਤੂੰ ਵੀ ਉਹ ਕੁਛ ਨਹੀਂ ਹੁੰਦਾ, ਖਾ ਲਾਂਗੇ ਉੱਥੇ ਜਾ ਕੇ। ਮੈਂ ਕਿਹੜਾ ਖਾਧਾ ਕੁਛ? ਚਲ ਆ, ਉੱਥੇ ਤੈਨੂੰ ਖਵਾਨੀ ਹੈ ਜਾ ਕੇ।
ਉਹ ਤੁਹਾਡਾ ਤੇ ਹਿਸਾਬ ਮੈਨੂੰ ਪਤਾ ਇਸ ਤਰ੍ਹਾਂ ਦਾ ਹੀ ਆ, ਜਿੱਥੇ ਜਾਣਾ ਭੁੱਖੇ ਹੀ ਜਾਣਾ। ਮੇਰਾ ਨਹੀਂ ਹਿਸਾਬ ਇਸ ਤਰ੍ਹਾਂ ਦਾ ਹੈਗਾ, ਮੈਂ ਨਾ ਮੇਰਾ ਹਿਸਾਬ ਬਦਲ ਗਿਆ ਆ ਵਾ ਹੁਣ। ਮੈਂ ਹੁਣ ਅਗਲਿਆਂ ਘਰੇ ਆਈ ਆ, ਉੱਥੋਂ ਦੀ ਆਦਤਾਂ ਮੈਨੂੰ ਪੈ ਗਈਆਂ, ਇੱਥੋਂ ਦੀ ਆਦਤਾਂ ਨਹੀਂ ਰਹੀਆਂ।
ਤੇ ਖਵਾਵਾਂਗੇ ਹੀ ਤੈਨੂੰ ਕੁਛ ਨਾ ਕੁਛ, ਤੈਨੂੰ ਭੁੱਖੇ ਥੋੜੀ ਰੱਖਾਂਗੇ ਉੱਥੇ।
ਹੁਣ ਤੇ ਭੁੱਖੇ ਹੀ ਰੱਖਣ ਦੇ ਜੇ ਨਾ, ਹੁਣ ਤੇ ਭੁੱਖੇ ਰੱਖਣ ਦੇ ਜੇ, ਉੱਥੇ ਜਾ ਕੇ ਕੀ ਪਤਾ ਕੀ ਮਿਲੇ ਨਾ ਮਿਲੇ ਮੈਨੂੰ।
ਆ ਤੂੰ ਉਹ ਤੁਰਦੇ ਤੁਰਦੇ ਇੱਕ ਸੇਬ ਫੜ ਲੈ ਹੱਥ ਵਿੱਚ ਤੇ ਖਾਈ ਜਾਈ।
ਤੁਸੀਂ ਇੱਥੇ ਮੈਂ ਸਵੇਰੇ ਸਵੇਰੇ ਫਰੂਟ ਫਰਾਟ ਨਹੀਂ ਖਾਂਦੀ, ਮੈਨੂੰ ਸਵੇਰੇ ਸਵੇਰੇ ਪਰੌਂਠੀ ਚਾਹੀਦੀ ਹੁੰਦੀ ਆ। ਤੇ ਨਾਲੇ ਇਸ ਤਰ੍ਹਾਂ ਤੁਸੀਂ ਖਾਲੀ ਹੱਥ ਹੀ ਜਾਣਾ ਜੇ, ਮੈਂ ਵੀ ਉਹਨਾਂ ਦੇ ਘਰ ਜਾਣਾ।
ਉਹ ਰਸਤੇ 'ਚ ਲੈ ਲਾਂਗੇ, ਜੋ ਕਹੇਂਗੀ ਰਸਤੇ 'ਚ ਲੈ ਲਾਂਗੇ। ਫਲ ਫਰੂਟ ਰਸਤੇ 'ਚ ਫੜ ਲੈਣੇ ਆ। ਨਹੀਂ, ਨਾਲੇ ਲੈ ਕੇ ਕੀ ਜਾਣਾ? ਇਹ ਦੋ ਕਦਮ ਤੇ ਜਾਣਾ, ਤੇ ਹੁਣ ਫਰੂਟ ਚੁੱਕਣਾ ਉਹਨਾਂ ਦੇ ਘਰ?
ਹਾਏ
ਉਹ ਕਿਹੜਾ ਲੈ ਕੇ ਆਂਦੀ ਹੈ ਇੱਥੇ ਕੁਝ?
ਪਰ ਮੇਰੀ ਗੱਲ ਤੇ ਸੁਣੋ, ਚੰਗਾ ਥੋੜਾ ਲੱਗਦਾ ਵਾ ਕਿ ਆਪਾਂ ਕਿਸੇ ਦੇ ਘਰੇ ਜਾਵਾਂਗੇ ਤੇ ਖਾਲੀ ਹੱਥ ਹੀ ਲਟਕਾਉਂਦੇ ਜਾਵਾਂਗੇ ਆਪਾਂ।
ਹਾਂ। ਉਹ ਤੇਰੇ ਪਰਸ 'ਚ ਹੋਣਾ, ਤੂੰ ਲਟਕਾ ਲਈ ਉਹੀ।
ਮੰਮੀ, ਤੁਹਾਡਾ ਨਾ ਹੋ ਗਿਆ ਦਿਮਾਗ ਖਰਾਬ। ਤੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਤੇ ਤਿਆਰ ਹੀ ਨਹੀਂ ਹੋਣਾ ਸੀਗਾ। ਉਹ ਵੀ ਇੰਨੇ ਮੈਨੂੰ ਸਵੇਰੇ ਸਵੇਰੇ ਤੁਸੀਂ ਤਿਆਰ ਕਰਤਾ ਵਾ।
ਉਹ ਖਵਾ ਦੇ, ਤੈਨੂੰ ਭੁੱਖ ਲੱਗੀ, ਹੋਰ ਨਹੀਂ ਤੈਨੂੰ ਕੋਈ ਗੱਲ ਹੈਗੀ, ਤੂੰ ਤਾਂ ਹੀ ਚਿੜਦੀ ਪਈ ਆ। ਖਵਾ ਦਾਂਗੀ ਉੱਥੇ ਜਾ ਕੇ।
ਤੁਸੀਂ ਜਾਓ, ਮੈਂ ਆਨੀ ਆ।
ਇਸ ਤਰ੍ਹਾਂ ਨਹੀਂ ਮੈਂ ਇਕੱਲਿਆਂ ਜਾਣਾ, ਤੈਨੂੰ ਲੈ ਕੇ ਜਾਣਾ। ਮੈਂ ਉਹਨਾਂ ਨੂੰ ਕਿਹਾ ਕਿਰਨ ਆਈ ਹੈ।
ਆਹੋ, ਮੈਨੂੰ ਪਤਾ, ਮੈਂ ਤੁਹਾਡੇ ਨਾਲ ਹੀ ਜਾਣਾ, ਹੁਣ ਤੇ ਮੈਨੂੰ ਜਾਣਾ ਹੀ ਪੈਣਾ ਜ਼ਬਰਦਸਤੀ। ਚਲੋ ਚੱਲੀਏ।
ਚੱਲ ਫਿਰ ਚੱਲੀਏ। ਆ ਛੱਡ, ਇੱਥੇ ਹੀ ਰੋਟੀਆਂ ਖਾਈ ਜਾਣੀਆਂ, ਉੱਥੇ ਜਾ ਕੇ ਖਾ ਲਾਂਗੇ।
ਹਾਂ ਹਾਂ, ਚਲੋ। ਆਪ ਤੇ ਇੰਨੀ ਬੇਇੱਜ਼ਤੀ ਕਰਾਣੀ ਮੰਮੀ ਨੇ ਤੇ ਇਹਨਾਂ ਨੇ ਮੇਰੀ ਵੀ ਵਿੱਚੇ ਹੀ ਕਰਾ ਦੇਣੀ ਆ ਬੇਇੱਜ਼ਤੀ। ਆਪ ਤੇ ਇਹਨਾਂ ਨੂੰ ਕੁਛ ਹੈ ਨਹੀਂ ਆ, ਨਾ ਕੁਛ ਖਾਧਾ ਨਾ ਚਾਹ ਪੀਤੀ ਉਹ, ਤੇ ਉੱਥੇ ਜਾ ਕੇ ਸਿੱਧਾ ਇਹਨਾਂ ਨੇ ਕਹਿਣਾ ਸਾਨੂੰ ਰੋਟੀਆਂ ਖਵਾਓ। ਮੈਨੂੰ ਤੇ ਇੰਨੀ ਸ਼ਰਮ ਆਉਂਦੀ ਆ, ਉੱਤੋਂ ਨਾ ਇਹ ਕੁਛ ਲੈ ਕੇ ਚੱਲੇ ਆ, ਖਾਲੀ ਹੱਥ ਉਹਨਾਂ ਦੇ ਘਰ ਚੱਲੇ ਆ। ਤੇ ਜਦੋਂ ਚਾਚੀ ਜੀ ਆਂਦੇ ਹੁੰਦੇ ਸਾਡੇ ਘਰੇ, ਉਹ ਕਿੰਨਾ ਕੁਛ ਲੈ ਕੇ ਆਉਂਦੇ ਸਾਡੇ ਵਾਸਤੇ। ਹਾਏ ਰੱਬਾ, ਮੈਨੂੰ ਤੇ ਇੰਨੀ ਸ਼ਰਮ ਆਉਂਦੀ ਆ। ਚੱਲ ਵੇਖਦੀ ਆ, ਜਾਣਾ ਤੇ ਹੁਣ ਪੈਣਾ ਹੀ ਆ। ਫਸ ਗਈ ਮੈਂ ਤੇ ਇੱਥੇ ਆ ਕੇ, ਐਵੇਂ ਆ ਗਈ।
ਐਵੇਂ ਬੋਲੀ ਜਾਂਦੀ ਹੈ। ਨਿਕਲਣ ਦੀ ਕਰ ਤੂੰ ਫਟਾਫਟ।
ਨਿਕਲ ਗਈ ਆ। ਮੇਰੀ ਗੱਲ ਸੁਣੋ, ਉਹਨਾਂ ਨੂੰ ਫੋਨ ਫੋਨ ਕਰ ਲਓ, ਉਹਨਾਂ ਨੂੰ ਇੰਟੀਮੇਟ ਕਰ ਲਓ ਕਿ ਆਪਾਂ ਆਨੇ, ਐਵੇਂ ਤੁਸੀਂ ਬਿਨਾਂ ਫੋਨ ਕੀਤੇ ਹੀ ਘਰੇ ਵੜ ਜਾਂਦੇ।
ਹਾਂ।
ਮੇਰੀ ਨਹੀਂ ਇਸ ਤਰ੍ਹਾਂ ਦੀ ਆਦਤ ਹੈਗੀ, ਉਹ ਮੈਂ ਜਿਹਦੇ ਘਰੇ ਵੀ ਜਾਂਦੀ ਆ ਨਾ, ਫੋਨ ਕਰਕੇ ਜਾਂਦੀ ਆ।
ਉਹ ਤੂੰ ਐਵੇਂ ਹੀ ਵੇਲਾ ਇੰਟੀਮੇਟ ਕਰ ਦੋ, ਉਹਨਾਂ ਕੁਝ ਨਹੀਂ ਕਰਨਾ। ਉਹ ਕਰਕੇ ਆਂਦੀ ਸਾਨੂੰ ਜਦੋਂ ਆਂਦੀ ਹੈ।
ਮੈਂ ਤੇ ਮੌਸਮ ਕਰਕੇ ਚੱਲੀ ਆ, ਮੈਂ ਕਿਹੜਾ ਉਂਝ ਜਾਣਾ ਸੀ। ਮੌਸਮ ਠੰਡਾ ਹੈਗਾ, ਚੱਲ ਸਾਰੀ ਦਿਹਾੜੀ ਪਾਸ ਕਰਾਂਗੇ।
ਉਹ ਮੈਨੂੰ ਪਤਾ ਜਿਹੜਾ ਤੁਸੀਂ ਮੌਸਮ ਕਰਕੇ ਚੱਲੇ ਜੇ, ਅਗਲਿਆਂ ਨੂੰ ਪਤਾ ਤੇ ਹੋਊਗਾ ਆਪਾਂ ਆਨੇ ਆ, ਤੁਸੀਂ ਬਿਨਾਂ ਦੱਸੇ ਚੱਲੇ ਜੇ ਅਗਲਿਆਂ ਘਰੇ।
ਓਏ ਆਪਣੇ ਘਰ ਹੀ ਚੱਲੇ, ਕਿਹੜਾ ਫਰਕ ਹੈ? ਤੇਰੀ ਦਾਦੀ ਵੀ ਤੇ ਹੈਗੀ ਆ ਉੱਥੇ।
ਦਾਦੀ ਤੇ ਹੈਗੀ, ਮੈਨੂੰ ਪਤਾ ਵਾ ਦਾਦੀ ਹੈਗੀ ਆ, ਪਰ ਫੇਰ ਵੀ ਸਾਡਾ ਫਰਜ਼ ਆ, ਉਹ ਵੱਖਰੇ ਘਰ ਰਹਿੰਦੇ ਨਾ, ਸਾਨੂੰ ਦੱਸਣਾ ਚਾਹੀਦਾ ਸੀ ਇੱਕ ਵਾਰ।
ਕਿਰਨ, ਐਵੇਂ ਤੂੰ ਗੱਲ ਨੂੰ ਖਿੱਚੀ ਜਾਨੀ, ਖਿੱਚੀ ਜਾਨੀ, ਕੁਛ ਨਹੀਂ ਗਾ, ਚੱਲ ਤੂੰ ਤੁਰ।
ਚਲੋ, ਤੁਸੀਂ ਆਪ ਤੇ ਬੇਇੱਜ਼ਤੀ ਕਰਾਣੀ, ਨਾਲ ਮੇਰੀ ਵੀ ਕਰਾ ਦਿਓ।
ਨਹੀਂ ਕਰਾਂਦੀ ਮੈਂ ਤੇਰੀ ਬੇਇੱਜ਼ਤੀ, ਚੱਲ ਤੂੰ।
ਉਹ ਮੰਮੀ, ਮੈਨੂੰ ਤੁਹਾਡਾ ਸਾਰਾ ਪਤਾ ਵਾ, ਪਰ ਜਿਸ ਦਿਨ ਦੀ ਮੈਂ ਆਈ ਆ ਨਾ, ਤੇ ਮੈਨੂੰ ਘਰ ਨਹੀਂ ਬਹਿਣ ਦਿੱਤਾ। ਤੇ ਮੈਂ ਸੋਚ ਲਿਆ ਅੱਗੇ ਤੋਂ ਮੈਂ ਇੰਨੇ ਦਿਨ ਰਹਿਣ ਨਹੀਂ ਆਣਾ। ਕਦੀ ਮੈਨੂੰ ਕਿਤੇ ਲੈ ਜਾਂਦੇ ਸਵੇਰੇ ਤਿਆਰ ਕਰਾ ਕੇ, ਕਦੀ ਕਿਤੇ। ਭੁੱਖੇ ਭਾਣੇ ਇੱਥੋਂ ਖੜਦੇ ਜੇ ਤੇ ਉੱਥੋਂ ਸ਼ਾਮੀ ਆਂਦੇ ਜੇ ਰੋਟੀ ਖਾ ਕੇ। ਤੇ ਨਾਲੇ ਜੇ ਮੌਸਮ ਇੰਨਾ ਹੀ ਠੰਡਾ ਵਾ ਨਾ, ਤੇ ਘਰੇ ਕਿਉਂ ਨਹੀਂ ਤੁਸੀਂ ਇੰਜੋਏ ਕਰਦੇ? ਘਰੇ ਬਣਾਓ ਪਕੌੜੇ ਤੇ ਲਿਆਓ ਬ੍ਰੈਡ, ਚਾਹ ਚੂ ਬਣਾਈਏ।
ਉਹ ਪੁੱਤ, ਪਤਾ ਗੱਲ ਕੀ ਹੈ, ਐਵੇਂ ਨਾ ਤੂੰ ਸੋਚ ਇਹ ਗੱਲ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਤੇ ਤੈਨੂੰ ਇਸ ਲਈ ਕਹਿੰਦੀ ਕਿ ਸਹੁਰੇ ਸਾਰਾ ਦਿਨ ਕੰਮਾਂ 'ਚ ਲੱਗੀ ਰਹਿੰਦੀ ਹੈ, ਇੱਥੇ ਆਵੇਂ ਆਪਣੇ ਭੈਣ ਭਰਾ ਰਿਸ਼ਤੇਦਾਰਾਂ ਨੂੰ ਮਿਲੇ ਗਿਲੇ ਤੇ ਚੱਲ ਘੁੰਮ ਫਿਰ ਆਵੇਂ। ਮੈਂ ਤੈਨੂੰ ਘੁਮਾਉਣ ਲਈ ਲੈ ਕੇ ਜਾਂਦੀ ਆ, ਐਵੇਂ ਥੋੜੀ ਲੈ ਜਾਂਦੀ ਆ ਕਿ ਚੱਲ ਘੁੰਮ ਫਿਰ ਲੈਂਗੀ। ਉੱਥੇ ਤੂੰ ਕਿੱਥੇ ਨਿਕਲਣਾ ਹੁੰਦਾ ਘਰ।
ਉਹ ਮੰਮੀ, ਮੇਰੀ ਗੱਲ ਸੁਣੋ, ਮੈਂ ਸਹੁਰੇ ਨਾ ਬਥੇਰਾ ਘੁੰਮਦੀ ਆ ਤੇ ਮੈਨੂੰ ਤੁਹਾਡਾ ਨਾ ਚੰਗੀ ਤਰ੍ਹਾਂ ਪਤਾ, ਮੈਂ ਇੱਥੋਂ ਹੀ ਰਹਿ ਕੇ ਗਈ ਆ। ਤੁਸੀਂ ਨਾ ਮੈਨੂੰ ਤਾਂ ਕਰਕੇ ਲੈ ਕੇ ਜਾਂਦੇ ਜੇ ਕਿਉਂਕਿ ਵਿਆਹ ਤੋਂ ਬਾਅਦ ਮੈਂ ਪਹਿਲੀ ਵਾਰ ਆਈ ਆ। ਸਾਰੇ ਰਿਸ਼ਤੇਦਾਰਾਂ ਕੋਲ ਜਾਵਾਂਗੀ ਤੇ ਤੁਸੀਂ ਸਾਰਿਆਂ ਕੋਲ ਸ਼ਗਨ ਇਕੱਠਾ ਕਰੋਗੇ, ਹਨਾ? ਗੱਲ ਤੇ ਇਹੋ ਹੀ ਆ।
ਉਹ ਤੇ ਫੇਰ ਕੀ ਹੈ, ਸ਼ਗਨ ਇਕੱਠਾ ਕਰਾਂਗੇ ਤੇ ਦਿੱਤਾ ਹੀ ਕੋਈ ਲੈਂਦਾ ਵਾ, ਐਵੇਂ ਨਹੀਂ ਲੈਂਦਾ ਕੋਈ, ਦਿੰਦਾ ਵੀ ਨਹੀਂ ਐਵੇਂ।
ਹਾਂ, ਗੱਲ ਤੇ ਬਿਲਕੁਲ ਸਹੀ ਆ। ਸ਼ਗਨ ਤੁਸੀਂ ਮੇਰਾ ਇਕੱਠਾ ਕਰਕੇ ਪਾ ਤੁਸੀਂ ਆਪਣੇ ਪਰਸ 'ਚ ਲੈਂਦੇ ਜੇ।
ਉਹ ਤੈਨੂੰ ਦੇ ਦਾਂਗੀ ਜਾਣ ਲੱਗਿਆ, ਘਬਰਾ ਨਾ ਤੂੰ, ਐਵੇਂ ਘਬਰਾਈ ਜਾਨੀ
ਉਹ ਮੈਨੂੰ ਸਾਰਾ ਤੁਹਾਡਾ ਪਤਾ ਜਿਹੜਾ ਤੁਸੀਂ ਮੈਨੂੰ ਦੇਣਾ ਵਾ, ਤੇ ਬਸ ਤੁਹਾਡਾ ਤੇ ਕੋਈ ਹਾਲ ਨਹੀਂ ਆ। ਚਲੋ ਫਿਰ ਬਣਾਓ ਪਕੌੜੇ ਕਿ ਜਾਣਾ ਵਾ?
ਉਹ ਬਣਾ ਲਾਂਗੇ ਫੇਰ, ਕੱਲ ਬਣਾ ਲਾਂਗੇ, ਅੱਜ ਤੇ ਚੱਲੀਏ, ਅੱਜ ਤਿਆਰ ਹੋਏ ਆ, ਚਲ ਆ ਹੋ ਕੇ ਆਈਏ।
ਮੰਮੀ, ਮੇਰੀ ਗੱਲ ਸੁਣੋ, ਜਿੱਥੋਂ ਤੱਕ ਮੈਨੂੰ ਪਤਾ ਵਾ ਨਾ, ਸਾਡੇ ਸਹੁਰਿਆਂ ਦੇ ਵਿੱਚ ਜਦੋਂ ਕੋਈ ਸਾਨੂੰ ਇਨਵਾਈਟ ਕਰਦਾ ਨਾ, ਮੈਂ ਤੇ ਮੇਰੇ ਹਸਬੈਂਡ ਨਾਲ ਜਾਂਦੇ ਆ, ਦੋਵੇਂ ਇਕੱਠੇ ਜਾਂਦੇ ਆ, ਤੇ ਤੁਸੀਂ ਇੱਥੇ ਮੈਨੂੰ ਜ਼ਬਰਦਸਤੀ ਲੈ ਕੇ ਜਾਂਦੇ ਜੇ।
ਉਹ ਤੇ ਫੇਰ ਕੀ ਆ, ਉਹ ਆਏਗਾ ਤੂੰ ਉਹਦੇ ਨਾਲ ਦੁਬਾਰਾ ਚੱਲ ਜਾਈਂ, ਇਹ 'ਚ ਕਿਹੜੀ ਗੱਲ ਆ?
ਹਾਏ ਰੱਬਾ, ਇਸ ਤਰ੍ਹਾਂ ਕਿਸ ਤਰ੍ਹਾਂ ਹੋ ਜਾਂਦਾ? ਇੱਕ ਵਾਰੀ ਮੈਂ ਇਕੱਲੀ ਚੱਲ ਜਾਂ ਤੇ ਦੂਜੀ ਵਾਰੀ ਫੇਰ ਉਹ ਮੈਨੂੰ ਸ਼ਗਨ ਪਾਣਗੇ।
ਉਹ ਕੀ ਪਤਾ ਉਹਨੇ ਕਦੋਂ ਆਣਾ, ਕਦੋਂ ਨਹੀਂ ਆਣਾ, ਹੁਣ ਤੇ ਹੋ ਕੇ ਆਈਏ। ਤੂੰ ਐਵੇਂ ਵੇਲੇ ਇੱਧਰ ਉਲਝਾਈ ਜਾਨੀ ਗੱਲਾਂ ਨੂੰ, ਇੰਜ ਕਰਨਾ ਤੇ ਉਂਝ ਕਰਨਾ।
ਤੁਸੀਂ ਨਾ ਮੇਰੀ ਇੰਨੀ ਬੇਇੱਜ਼ਤੀ ਕਰਾਂਦੇ ਜੇ ਨਾ, ਕੋਈ ਹਾਲ ਨਹੀਂ ਆ। ਆਹ ਹੱਥ ਜੋੜੇ, ਅੱਗੇ ਤੋਂ ਬਾਅਦ ਮੈਂ ਇੰਨੇ ਦਿਨ ਨਹੀਂ ਰਹਿ ਕੇ ਜਾਇਆ ਕਰਨਾ। ਹੁਣ ਚਲੋ ਚੱਲੀਏ।
ਐਵੇਂ ਹੀ ਬੋਲੀ ਜਾਂਦੀ ਹੈ। ਗੱਲ ਤੇ ਸਹੀ ਕਹਿੰਦੀ ਪਈ ਹੈ, ਮਸਲਾ ਤੇ ਰੋਟੀ ਦਾ ਹੀ ਹੈਗਾ ਵਾ। ਘਰ ਰਵਾਂਗੇ ਤੇ ਬਣਾਉਣੀ ਹੀ ਪੈਣੀ ਹੈ, ਮੈਨੂੰ ਬਣਾਉਣੀ ਪੈਣੀ ਹੈ, ਇਹਨੂੰ ਥੋੜੀ ਕਵਾਂਗੀ ਤੂੰ ਬਣਾ। ਗੱਲ ਤੇ ਸਮਝਦੇ ਨਾ, ਸਾਰਾ ਦਿਨ ਜਾਵਾਂਗੇ, ਖਾ ਪੀ ਆਵਾਂਗੇ, ਰਾਤ ਨੂੰ ਹੀ ਰੋਟੀਆਂ, ਸ਼ਗਨ ਦੇਣਾ ਦੇਣ, ਨਹੀਂ ਦੇਣਾ ਨਾ ਦੇਣ। ਸਾਰਾ ਦਿਨ ਤੇ ਸਾਡਾ ਪਾਰ ਹੋ ਜਾਏਗਾ ਨਾ। ਐਵੇਂ ਪਤਾ ਨਹੀਂ ਕੀ ਕਰਦੀ ਪਈ ਹੈ, ਐਵੇਂ ਗੱਲਾਂ ਨੂੰ ਉਲਝਾਈ ਜਾਂਦੀ ਪਈ ਹੈ।
ਪਾਇਲ ਸਕੂਲ ਨਹੀਂ ਗਈ?
ਦਾਦੀ ਜੀ, ਰੈਡੀ ਤੇ ਹੋਈ ਸੀ, ਪਰ ਮੀਂਹ ਆ ਗਿਆ ਫਿਰ।
ਮੀਂਹ ਕਰਕੇ ਨਹੀਂ ਗਈ?
ਮੰਮੀ ਕਹਿੰਦੀ ਫਿਰ ਰਹਿਣ ਦੇ।
ਚੱਲ ਵੇਖ ਲੈ, ਜੇ ਨਹੀਂ ਅੱਜ ਗਈ ਤੇ ਫਿਰ ਚੱਲ ਕੋਈ ਨਹੀਂ, ਕੱਲ ਚੱਲ ਜਾਵੀਂ।
ਹਾਂਜੀ।
ਹਾਂ, ਕੱਲ ਚੱਲ ਜਾਵੀਂ ਸਕੂਲੇ, ਠੀਕ ਹੈ ਨਾ? ਹਾਂ, ਕੱਲ ਤਿਆਰ ਛੇਤੀ, ਸਵੇਰੇ ਉੱਠ ਕੇ ਤੇ ਤਿਆਰ ਹੋ ਜੀਂ ਛੇਤੀ।
ਠੀਕ।
ਹਾਂ, ਠੀਕ।
ਦਾਦੀ ਜੀ, ਜੇ ਕੱਲ ਵੀ ਮੀਂਹ ਆਂਦਾ ਰਿਹਾ ਨਾ ਤੇ ਮੈਂ ਪਾਪਾ ਨੂੰ ਕਹਿਣਾ ਕਿ ਮੈਨੂੰ ਸਕੂਲ ਛੱਡੋ। ਉਹ ਦੀਦੀ ਆਈ, ਕਿਰਨ ਦੀਦੀ।
ਲੈ।
ਕੀ ਹਾਲ ਆ ਬਹੂ?
ਬਸ ਵਧੀਆ।
ਸਤਿ ਸ਼੍ਰੀ ਅਕਾਲ ਦਾਦੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਧੀਏ?
ਵਧੀਆ।
ਠੀਕ ਠਾਕ ਹੈ?
ਤੁਸੀਂ ਸੁਣਾਓ? ਮੰਮੀ ਆਣ ਨਹੀਂ ਦੇ, ਆ ਜਾਓ।
ਹਾਂ, ਹਾਂ।
ਸਤਿ ਸ਼੍ਰੀ ਅਕਾਲ ਝਾਈ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ? ਠੀਕ ਹੋ?
ਹੋਰ ਠੀਕ ਠਾਕ ਹੈ। ਹੋਰ ਤੁਸੀਂ ਸੁਣਾਓ?
ਠੀਕ ਹੈ?
ਹਾਂ, ਠੀਕ ਠਾਕ ਹੈ।
ਕਿੱਥੇ ਜਸਵੀਰ?
ਹਾਂ, ਹਾਂ, ਆ ਲੱਗੀ, ਆ ਲੱਗੀ, ਜਸਵੀਰ ਵੀ ਆਵਾਜ਼ ਮਾਰਦੀ ਹੈ।
ਹਾਂ, ਸਤਿ ਸ਼੍ਰੀ ਅਕਾਲ ਪੁੱਤਰ। ਜਸਵੀਰ।
ਚਾਚੀ ਜੀ ਕਿੱਥੇ ਗਏ ਆ?
ਉਹ ਬਸ ਆਣ ਲੱਗੇ ਨੇ, ਇੱਕ ਮਿੰਟ ਗਏ ਜਰਾ ਬਾਹਰ ਤੱਕ ਹੀ ਜਰਾ ਗਏ ਨੇ।
ਅੱਛਾ।
ਹਾਂ, ਬਹੋ, ਬਹੋ, ਤੁਸੀਂ ਬੈਠੋ।
ਬੈਠੋ ਝਾਈ, ਤੁਸੀਂ ਬੈਠੋ।
ਤੁਸੀਂ ਬੈਠੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਇਆ ਪਾਇਲ, ਮੇਰੇ ਕੋਲ ਆਇਆ ਪੁੱਤਰ, ਆਇਆ। ਪਾਇਲ ਸਕੂਲ ਨਹੀਂ ਗਈ ਪੁੱਤਰ? ਆਇਆ ਮੇਰੇ ਕੋਲ ਬੈਠ ਜਰਾ। ਹੈਂ? ਸਕੂਲ ਨਹੀਂ ਗਈ ਅੱਜ?
ਉਹ ਅੱਜ ਵੱਡੀ ਮੰਮਾ ਮੀਂਹ ਪੈਣ ਡਿਆ ਸੀ ਨਾ, ਤਦ ਕਰਕੇ।
ਅੱਛਾ, ਕੱਲ ਜਾਏਂਗੀ ਹੁਣ?
ਹਾਂਜੀ, ਕੱਲ ਜਾਣਾ।
ਮੌਸਮ ਤੇ ਵੈਸੇ।
ਦੀਦੀ, ਜੀਜੂ ਕਿਉਂ ਨਹੀਂ ਆਏ?
ਹਾਂ, ਜੀਜੂ? ਜੀਜੂ ਨਾ, ਉਹ ਗੱਲ ਪਤਾ ਕੀ ਆ, ਉਹ ਨਾ, ਹਾਂ, ਉਹਨਾਂ ਨੂੰ ਨਾ ਕੰਮ ਪੈ ਗਿਆ ਸੀ ਤੇ ਉਹ ਕਹਿੰਦੇ ਚੱਲ ਮੈਂ ਬਾਅਦ ਚੋਂ ਆਵਾਂਗਾ, ਤੂੰ ਚੱਲ ਜਾ, ਤੂੰ ਹੋ ਆ।
ਅੱਛਾ।
ਨੀ ਸ਼ਦੈਣੇ, ਤੇਰੀ ਦੀਦੀ ਆ ਗਈ, ਕੋਈ ਨਹੀਂ, ਜੀਜੂ ਵੀ ਆ ਜਾਏਗਾ। ਜੀਜੂ ਇਹ ਕੰਮ ਤੇ ਗਿਆ ਹੈ ਨਾ, ਜੀਜੂ ਵੀ ਆ ਜਾਏਗਾ। ਭੈਣ ਆ ਗਈ ਨਾ ਤੇਰੀ, ਤੈਨੂੰ ਮਿਲਣ, ਕਹਿੰਦੀ ਮੈਂ ਪਾਇਲ ਨੂੰ ਮਿਲਣ ਬਿਨਾਂ ਨਹੀਂ ਰਹਿ ਸਕਦੀ।
ਪੁਸ਼ਪਿੰਦਰ।
ਹਾਂਜੀ ਝਾਈ ਜੀ।
ਆਇਆ ਹੈ, ਤੂੰ ਆ ਗਈ ਹੈ, ਹੈਂ, ਧੀ ਨੂੰ ਲੈ ਕੇ, ਤੇ ਉਹ ਮੁੰਡਾ ਕਿਉਂ ਨਹੀਂ ਆਇਆ, ਜਵਾਈ ਕਿਉਂ ਨਹੀਂ ਆਇਆ?
ਉਹ ਝਾਈ ਆਇਆ ਨਹੀਂ ਤੇ ਮੈਂ ਕਿਹਾ ਕੋਈ ਨਹੀਂ, ਫੇਰ ਇਕੱਠੇ ਆ ਜਾਣਗੇ ਦੋਨੋਂ।
ਹਾਏ ਹਾਏ।
ਤੂੰ ਆਈ ਹੈ ਤੇ ਝਾਈ ਤੇ ਮਿਲ ਕੇ ਆ ਨਾਲੇ।
ਉਹ ਤੇ ਚੱਲ ਤੇਰੀ ਗੱਲ ਠੀਕ ਹੈ, ਪਰ ਚਲੋ ਇਹ ਹੁੰਦਾ ਨਾ, ਚਲੋ ਵੀ ਦੋਵੇਂ ਜਣੇ ਇਕੱਠੇ ਆਣ ਤੇ ਸੋਹਣੇ ਲੱਗਦੇ ਨੇ।
ਤੇ ਕੋਈ ਨਹੀਂ, ਫੇਰ ਆਣਗੇ ਇਕੱਠੇ, ਸੋਹਣੇ ਹੀ ਲੱਗਣਗੇ ਵੇਖ।
ਹਾਂ। ਗੱਲ ਸੋਹਣੇ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਦੋਵੇਂ ਜੀ ਆਣ। ਪਹਿਲੇ ਫੇਰੇ ਦੀ ਗੱਲ ਹੁੰਦੀ ਹੈ ਕਿ ਦੋਵੇਂ ਜੀ ਆਣ, ਨਾਲ ਸੱਸ ਆਵੇ, ਬੰਦਾ ਚੰਗਾ ਲੱਗਦਾ ਵੇ।
ਝਾਈ ਜੀ, ਉਹ ਤੁਹਾਡੀ ਗੱਲ ਤਾਂ ਠੀਕ ਹੈ। ਹੁਣ ਇਹ ਕਿੰਨੇ ਦਿਨ ਹੋਏ ਆਈ ਸੀ, ਇਹਦਾ ਵੀ ਦਿਲ ਲੱਗਾ ਸੀ ਤੁਹਾਨੂੰ ਮਿਲਣ ਤੇ, ਤੇ ਫਿਰ ਉਹ ਪ੍ਰਾਹੁਣਾ ਹੀ ਆਇਆ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਦਾਦੀ ਆਪਣੀ ਮਿਲਣਾ, ਚਾਚੀ ਮਿਲਣਾ, ਤੂੰ ਮਿਲ ਕੇ ਆ, ਕੋਈ ਨਹੀਂ, ਉਹ ਪ੍ਰਾਹੁਣਾ ਆਏਗਾ ਤੇ ਫਿਰ ਉਹ ਸੱਸ ਤੇ ਇਹਦੀ ਆਈ ਨਹੀਂ, ਸਹੁਰਾ ਹੀ ਆਏ, ਘਰ ਵਾਲਾ ਹੀ ਆਏਗਾ ਇਹਦਾ। ਤੇ ਜਦੋਂ ਆਣਗੇ ਫਿਰ ਇਕੱਠੇ ਆ ਜਾਣਗੇ ਤੁਹਾਡੇ ਕੋਲ ਦੋਨੋਂ ਜਣੇ।
ਉਹ ਤੇ ਤੇਰੀ ਗੱਲ ਠੀਕ ਹੈ, ਪਰ ਨਹੀਂ, ਪਹਿਲੀ ਵਾਰੀ ਜਿਹੜਾ ਬੰਦਾ ਆਵੇ ਨਾ, ਬੜਾ ਸੋਹਣਾ ਲੱਗਦਾ ਵੇ।
ਉਹ ਤੇ ਦੋਵੇਂ ਜੀ ਆਣ। ਪਰ ਦਿਨ ਕਿੰਨੇ ਹੋ ਗਏ ਸੀ ਇਹਨੂੰ ਆਇਆ, ਤੇ ਮੈਂ ਕਿਹਾ ਮਿਲ ਆ ਚੱਲ ਦਾਦੀ ਨੂੰ, ਤੇਰਾ ਦਿਲ ਕਰਦਾ ਪਿਆ ਤੇ ਮਿਲ ਆ।
ਹਾਂ, ਚਲੋ ਕੋਈ ਗੱਲ ਨਹੀਂ, ਚੱਲ, ਚੱਲ ਹਾਂ, ਉਹ ਤੇ ਹੈਗਾ ਹੀ ਹੈ, ਚਲੋ, ਚੱਲ ਕੋਈ ਗੱਲ ਨਹੀਂ ਗੀ, ਚੱਲ ਹੋਰ।
ਆਪਣੇ ਘਰ ਹੀ ਆਣਾ ਸੀ।
ਕਿਰਨ।
ਚਾਚੀ ਜੀ।
ਆਏ ਨੀ ਮੇਰੀ ਬੁੱਬਾ ਆਇਆ ਈ। ਹਾਂਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਤਾਂ ਕਦੋਂ ਦੀ ਆਵਾਜ਼ਾਂ ਦੇਣੀ ਪਈ, ਕਿੱਥੇ ਹੈਗੀ ਸੀ?
ਬੈਠੋ, ਬੈਠੋ। ਹੋਰ? ਲੈ ਝਾਈ, ਮੈਨੂੰ ਵੇਖ ਲਾ, ਵੱਡੀ ਆਈ ਤੇ ਮੈਨੂੰ ਵੀ ਗਲੇ ਲਾ ਲਈ। ਲਾ ਲਾ, ਲਾ ਲਾ।
ਹਾਂ, ਤੇ ਜੀ ਤੇ ਘਰ ਹੀ ਆਂਦਾ ਨਾ ਗਲੇ ਲਾਉਣ ਤੇ।
ਚੱਲ, ਮੈਨੂੰ ਲੱਗਦਾ ਭੁਲੇਖਾ ਪਾ ਗਿਆ ਤੈਨੂੰ, ਲੱਗਦਾ ਮੈਂ ਵੀ ਪ੍ਰਾਹੁਣੀ ਆਈ।
ਆਹ, ਕੋਈ ਗੱਲ ਨਹੀਂ, ਫੇਰ ਕੀ ਹੈ, ਆਪਣਿਆਂ ਨੂੰ ਤੇ ਮਿਲਣਾ ਚਾਹੀਦਾ ਹੈ।
ਬਹਿ ਜਾ, ਬਹਿ ਜਾ ਝਾਈ।
ਚਾਚੀ, ਤੁਸੀਂ ਆਏ ਨਹੀਂ, ਮੈਂ ਕਿੰਨੇ ਦਿਨ ਹੋ ਗਏ ਆਈ ਹੋਈ, ਮੈਂ ਤੇ ਤੁਹਾਡਾ ਵੇਟ ਕਰਨ ਦੀ ਸੀ।
ਕਿੰਨੇ ਦਿਨ ਹੋ ਗਏ? ਪਰਸੋਂ ਤੂੰ ਆਈ ਆ, ਤੇ ਜਦੋਂ ਮੈਨੂੰ ਪਤਾ ਲੱਗਾ, ਤੇਰੀ ਮੰਮੀ ਨੇ ਥੋੜਾ ਮੈਨੂੰ ਦੱਸਿਆ ਆ, ਮੈਨੂੰ ਤਾਂ ਗਵਾਂਢੀਆਂ ਨੇ ਦੱਸਿਆ ਕਿ ਤੁਹਾਡੀ ਕਿਰਨ ਆਈ ਹੋਈ ਆ। ਭੈਣਾ, ਮੈਂ ਜਲਦੀ ਨਾਲ ਚਲੀ ਗਈ ਤੇ ਮੈਂ ਇੰਨੇ ਫੋਨ ਕੀਤੇ। ਪੁੱਛ ਆਪਣੀ ਮੰਮੀ ਨੂੰ, ਆ ਫੋਨ ਚੈੱਕ ਕਰ ਆਪਣੀ ਮੰਮੀ ਦਾ, ਕਿੰਨੇ ਫੋਨ ਕੀਤੇ।
ਮੇਰੇ ਫੋਨ ਤੇ ਫੋਨ ਕਰਨਾ ਸੀ, ਮੰਮੀ ਦਾ ਫੋਨ ਤੁਹਾਨੂੰ ਪਤਾ ਹੀ ਆ, ਐਵੇਂ ਸਾਇਲੈਂਟ ਸੁਇਲੈਂਟ ਤੇ ਲੱਗਾ ਰਹਿੰਦਾ।
ਬੰਦ ਹੀ ਰਹਿੰਦਾ ਹਰ ਵੇਲੇ ਜਾਂ ਸਾਇਲੈਂਸ ਤੇ ਲੱਗਾ ਰਹਿੰਦਾ।
ਤੂੰ ਇਹ ਗੱਲ ਛੱਡ, ਹੋਰ ਸੁਣਾ, ਸਹੁਰਿਆਂ ਦਾ ਕੀ ਹਾਲ ਚਾਲ ਆ?
ਹਾਂਜੀ ਚਾਚੀ ਜੀ, ਸਭ ਬਹੁਤ ਵਧੀਆ। ਉਹ ਤੇ ਮੈਨੂੰ ਆਣ ਨਹੀਂ ਦੇਣ ਦੇ ਸੀ। ਮੈਂ ਕਿਹਾ ਚਲੋ ਮੈਂ ਲਾ ਆਨੀ ਆਂ ਇੱਕ ਅੱਧਾ ਦਿਨ ਮੰਮੀ ਦੇ ਕੋਲ, ਤੇ ਮੰਮੀ ਹੁਣ ਮੈਨੂੰ ਜਾਣ ਨਹੀਂ ਦੇਣ ਦੇ।
ਨਾਲੇ ਭੈਣ ਜੀ, ਇਹ ਤਾਂ ਹੋਣਾ ਹੀ ਸੀ, ਸੌਣ ਦਾ ਮਹੀਨਾ ਸੀ ਤੇ ਕੁੜੀਆਂ ਤੁਹਾਨੂੰ ਪਤਾ ਬੜੇ ਹੋਏ। ਝਾਈ ਜੀ, ਤੁਸੀਂ ਦੱਸ ਦਿੰਦੇ ਸੀ ਅਖੇ ਸੱਸ ਜਿਹੜੀ ਹੈ ਨਾ, ਨੂੰਹ ਦੇ ਮੱਥੇ ਨਹੀਂ ਲੱਗਦੀ।
ਮੱਥੇ ਨਹੀਂ ਲੱਗਦੀ।
ਹੈਂ?
ਹੁਣ ਅੱਜ ਕੱਲ ਕੌਣ?
ਹੈਂ? ਆ ਨਵਾਂ ਹੀ ਰਿਵਾਜ ਤੇਰੀ ਸੱਸ ਦਾ, ਅਖੇ ਮੱਥੇ ਨਹੀਂ ਲੱਗਣਾ। ਕੋਈ ਨਹੀਂ, ਗੱਲ ਹੈਗੀ ਠੂਠੀ ਦੀ, ਠੂਠੀ ਨਾਲ ਠੂਠੀ ਵਟਾ ਲਈ ਤੇ ਮੱਥੇ ਲੱਗ ਜੀ।
ਮੱਥੇ ਲੱਗ ਜੀ, ਉੱਥੇ ਕੀ।
ਵੇਖ ਲਾ, ਸਾਡੀ ਝਾਈ ਕਿੰਨੀ ਪੁਰਾਣੀ ਆ, ਸਾਨੂੰ ਜਾਣ ਦਿੱਤਾ ਸੀ ਝਾਈ ਨੇ ਕਿਤੇ? ਝਾਈ ਕਹਿੰਦੀ ਸੀ, ਮੈਂ ਨਹੀਂ ਇਹ ਰੀਤੀ ਰਿਵਾਜਾਂ ਨੂੰ ਮੰਨਦੀ। ਅਖੇ ਰੋਜ਼ ਮੱਥੇ ਲੱਗਣਾ ਤੇ ਸੌਣ ਦੇ ਮਹੀਨੇ 'ਚ ਕੋਈ ਸਪੈਸ਼ਲ ਮੱਥੇ ਲੱਗਣਾ ਹੁੰਦਾ ਕੋਈ?
ਝਾਈ ਪਤਾ ਕਿਉਂ ਨਹੀਂ ਜਾਣ ਦਿੰਦੀ? ਝਾਈ ਬੜੀ ਚਲਾਕ ਸੀ। ਮੈਨੂੰ ਕੰਮ ਕਰਨਾ ਪਏਗਾ।
ਹਾਂ।
ਝਾਈ ਇਸ ਲਈ ਨਹੀਂ ਸੀ ਜਾਣ ਦਿੰਦੀ ਸਾਨੂੰ।
ਝਾਈ ਤਾਂ ਸਕੀਮਣ ਹੈ। ਚੱਲ ਬਹਿ ਪੁੱਤ, ਮੈਂ ਵੇਖਾਂ ਪਾਣੀ ਪੂਣੀ ਲੈ ਕੇ ਆਵਾਂ।
ਚਲੋ ਠੀਕ ਆ। ਹੋਰ ਦਾਦੀ, ਤੁਸੀਂ ਸੁਣਾਓ, ਤੁਸੀਂ ਠੀਕ ਜੇ?
ਹਾਂ, ਠੀਕ ਠਾਕ ਆ। ਜਿਹੜਾ ਟਾਈਮ ਕੱਢ ਨਿਕਲੀ ਜਾਵੇ, ਕੋਈ ਸ਼ੁਕਰ ਕਰੀਦਾ ਮਾਲਕ ਦਾ।
ਭੈਣ ਜੀ, ਜੇ ਤੁਸੀਂ ਮੈਨੂੰ ਦੱਸ ਕੇ ਕਿਤੇ ਆਂਦੇ ਨਾ, ਤੇ ਵੇਖਿਓ ਮੈਂ ਕਿੰਨਾ ਚਾਅ ਕਰਨਾ ਸੀ। ਹੁਣ ਪੈਰ ਤੇ ਮੈਂ ਕੀ ਕਰਾਂ, ਮੈਨੂੰ ਆਪ ਨੂੰ ਕੋਈ ਸਮਝ ਨਹੀਂ ਲੱਗਣ ਡਈ। ਤੇ ਨਾਲੇ ਇਹਦੇ ਚਾਚੂ ਘਰ ਹੁੰਦੇ, ਉਹਨਾਂ ਨੂੰ ਮਿਲ ਲੈਂਦੇ। ਤੁਸੀਂ ਤਾਂ ਅਚਾਨਕ ਹੀ ਆ ਗਏ ਜੇ।
ਚੱਲ ਜੋ ਕਰਨਾ ਤੂੰ ਹੁਣ ਕਰ ਲੈ, ਐਡੇ ਕਿਹੜੇ ਚਾਅ, ਚਾਅ ਕਿਤੇ ਗਏ ਆ? ਚਾਅ ਤੇ ਦਿਲੋਂ ਹੀ ਹੁੰਦੇ ਆ ਪੁੱਤਰ, ਜੋ ਮਰਜ਼ੀ ਕੱਢ ਲੈ ਤੂੰ, ਇਹ 'ਚ ਕਿਹੜੀ ਗੱਲ ਹੈ, ਜਿੰਨਾ ਮਰਜ਼ੀ ਚਾਅ ਕਰ, ਧੀ ਤੇਰੀ ਵੀ ਤੇ ਹੈ।
ਭੈਣ ਜੀ, ਉਹ ਤਾਂ ਮੈਂ ਕਰੂੰਗੀ, ਕਿੱਥੇ ਮੈਂ ਆਪਣੇ ਹੱਥਾਂ ਨਾਲ ਚੀਜ਼ਾਂ ਬਣਾਉਣੀਆਂ ਸੀ। ਝਾਈ ਜੀ, ਮੈਨੂੰ ਜੇ 2-4 ਦਿਨ ਪਹਿਲਾਂ ਪਤਾ ਹੁੰਦਾ ਨਾ ਕਿ ਕਿਰਨ ਨੇ ਮੇਰੇ ਵੱਲ ਆਣਾ, ਮੈਂ ਬਾਜ਼ਾਰ ਜਾਣਾ ਸੀ, ਹਰ ਇੱਕ ਚੀਜ਼ ਲੈ ਕੇ ਆਣੀ। ਇਹ ਤਾਂ ਤੁਹਾਡਾ ਉਹ ਹਿਸਾਬ ਹੋ ਗਿਆ ਕਿ ਬੂਹੇ ਆਈ
ਜੰਜ ਤੇ ਵਿੰਨੋ ਕੁੜੀ ਦੇ ਕੰਨ।
ਹੈਂ?
ਚਲੋ ਛੱਡੋ ਚਾਚੀ ਜੀ, ਆ ਮੈਂ ਕਿਹੜਾ ਕੁਛ ਇੱਥੇ ਲੈਣ ਦੇਣ ਆਈ ਆ? ਮੇਰਾ ਤੇ ਦਿਲ ਕਰਨ ਡਿਆ ਸੀ ਤੁਹਾਡੇ ਨਾਲ ਮਿਲਣ ਦਾ, ਹਨਾ ਮੰਮੀ?
ਹੋਰ ਕੀ, ਇਹ ਬੜਾ ਕਰਦੀ ਵੀ ਮੈਂ ਚਾਚੀ ਮਿਲਣਾ, ਦਾਦੀ ਮਿਲਣਾ ਵਾ, ਚੱਲੋ ਜਲਦੀ ਚੱਲੀਏ।
ਪਤਾ ਕੀ ਗੱਲ ਪੁੱਤ, ਗੱਲ ਇਹ ਨਹੀਂ ਕਿ ਤੁਸੀਂ ਬਿਨਾਂ ਦੱਸੇ ਆ ਗਏ ਜੇ। ਆਓ, ਤੁਹਾਡਾ ਆਪਣਾ ਘਰ ਆ।
ਪਰ ਇਹ ਨਾ ਦੱਸ ਕੇ ਆਉਣਾ ਚਾਹੀਦਾ।
ਪਹਿਲੇ ਫੇਰੇ ਦੀ ਥੋੜੀ ਜਿਹੀ ਗੱਲ ਹੁੰਦੀ ਆ। ਜੇ ਤੂੰ ਅੱਜ ਤਾਂ ਤੂੰ ਆਈ ਆ, ਮੰਨ ਲਾ ਕਿ ਜੇ ਨਾਲ ਪ੍ਰਾਹੁਣਾ ਆ ਜਾਂਦਾ ਹੈ, ਤੇ ਫੇਰ ਪਤਾ ਕੀ ਆ, ਇਹ ਚੀਜ਼ਾਂ ਫਿਰ ਮੈਂ ਪਹਿਲਾਂ ਤੇਰੇ ਜੋਗੀਆਂ ਬਣਾ ਕੇ, ਤੈਨੂੰ ਹੁਣ ਪਾਸਤਾ ਕਿੰਨਾ ਪਸੰਦ ਆ, ਮੈਂ ਪਹਿਲਾਂ, ਹੁਣ ਕਿਸੇ ਵੇਲੇ ਘਰ ਚੀਜ਼ ਹੁੰਦੀ, ਕਿਸੇ ਵੇਲੇ ਨਹੀਂ ਹੁੰਦੀ।
ਜਸਵੀਰ, ਜੇ ਪ੍ਰਾਹੁਣਾ ਆਇਆ ਹੁੰਦਾ ਤੇ ਫੇਰ ਅਸੀਂ ਥੋੜੀ ਇਸ ਤਰ੍ਹਾਂ ਆ ਜਾਣਾ ਸੀ, ਫਿਰ ਤੈਨੂੰ ਦੱਸ ਕੇ ਹੀ ਆਣਾ ਸੀ। ਉਹ ਤੇ ਨਹੀਂ ਸੀ, ਅਸੀਂ ਦੋਨੋਂ ਮਾਵਾਂ ਧੀਆਂ ਇਕੱਲੇ ਸੀ। ਮੈਂ ਕਿਹਾ ਚੱਲ ਆ ਚੱਲੀਏ ਫਿਰ ਚਾਚੀ ਨੂੰ ਮਿਲਾ ਲਿਆਵਾਂ।
ਮਤਲਬ ਇਹ ਆ ਕਿ ਪ੍ਰਾਹੁਣੇ ਦੇ ਨਾਲ ਤੁਸੀਂ ਕਹਿੰਦੇ ਜੇ ਤੇ ਕੁੜੀ ਵਾਰੀ ਨਹੀਂ ਮੈਨੂੰ ਦੱਸ ਸਕਦੇ ਸੀ।
ਵੀ ਪ੍ਰਾਹੁਣਾ ਆਂਦਾ ਤੇ ਫਿਰ ਤੈਨੂੰ ਫੋਨ ਕਰਨਾ ਵੀ ਚਾਰ ਚੀਜ਼ਾਂ ਬਣਾ, ਤੇਰਾ ਆਣ ਜਵਾਈ ਆਂਦਾ।
ਪਤਾ ਕੀ, ਦਾਦੀ ਨੂੰ ਕਿੰਨਾ ਚਾਅ ਸੀ। ਦਾਦੀ ਕਹਿੰਦੀ ਸੀ, ਵੱਡੀ ਤਾਂ ਸਾਡੀ ਪੋਤਰੀ ਹੈਗੀ ਹੈ ਨਾ, ਤੇ ਮੈਂ ਤਾਂ ਪਤਾ ਕਿੰਨਾ ਚਾਅ ਕਰਨਾ, ਜਿਸ ਦਿਨ ਮੇਰੇ ਘਰ ਆਈ ਨਾ ਪਹਿਲੀ ਵਾਰੀ, ਤੇ ਮੈਂ ਸੋਹਣੀਆਂ ਜਿਹੀਆਂ ਆਪਣੀ ਪੋਤਰੀ ਨੂੰ ਚੂੜੀਆਂ ਲਿਆ ਕੇ ਦੇਣਾ ਮੰਗੇ ਦੀ ਦੁਕਾਨ ਤੋਂ।
ਮੰਗੇ ਦੇ ਕੰਮ, ਮੈਂ ਤੇ ਆਪ ਕਹਿਣ ਡਈ ਸਾਂ, ਮੈਂ ਤੇ ਹਰੇ ਇੱਕ ਚੂੜੀਆਂ ਛੱਡ ਕੇ ਪਤਾ ਨਹੀਂ ਇਹਨੂੰ ਮੈਂ ਕਿੰਨਾ ਕੁਝ ਲਿਆ ਕੇ ਦੇਣਾ ਸੀ। ਮੈਨੂੰ ਪਤਾ ਕਿੰਨੀ ਰੀਝ ਆਂਦੀ ਸੀ ਕਿ ਮਸਾਂ ਮਸਾਂ ਤੇ ਮੇਰੀ ਧੀ ਆਈ ਮੇਰੇ ਘਰ।
ਚਲੋ, ਕੋਈ ਗੱਲ ਨਹੀਂ ਦਾਦੀ ਜੀ। ਤੇ ਮੰਮੀ, ਹੁਣ ਤੁਸੀਂ ਜਾਣਾ ਨਹੀਂ ਕਿ ਇੱਥੇ ਬੈਠੇ?
ਨਹੀਂ, ਚੱਲੀਏ।
ਚੱਲੇ ਚਾਈ ਜੀ, ਇੱਕ ਮਿੰਟ ਆਓ ਜਰਾ ਫਿਰ।
ਅੱਛਾ, ਆਈ ਜੀ, ਆਈ ਜੀ।
ਬੈਠੋ।
ਚੱਲੇ ਚਾਚੀ?
ਆਈ, ਮਿੰਟ ਚ ਆਏ।
ਇੱਕ ਮਿੰਟ, ਇੱਕ ਇੱਕ ਮਿੰਟ।
ਆਏ।
ਉਹ ਮੰਮੀ, ਹੁਣ ਨਾ ਤੁਸੀਂ ਇੱਥੇ ਅੜ ਕੇ ਬਹਿ ਜੇ, ਸਾਰਾ ਕੁਝ ਤੁਸੀਂ ਚਾਹ ਪਾਣੀ ਪੀ ਲਿਆ ਵਾ, ਹੁਣ ਚੱਲੀਏ ਘਰ ਕੇ ਇੱਥੇ ਬੈਠੇ ਰਹਿਣਾ ਵਾ?
ਚੁੱਪ ਕਰ, ਚਾਚੀ ਨੇ ਕੋਈ ਦੇਣ ਲੈਣ ਕਰਨਾ ਹੋਣਾ, ਕਰ ਲੈਣ ਦੇ ਉਹਨੂੰ ਜੋ ਕਰਦੀ ਪਈ।
ਰੱਬਾ, ਤੁਹਾਨੂੰ ਤੇ ਬਸ ਨਾ ਹੋਰ ਕੋਈ ਕੰਮ ਨਹੀਂ ਹੈ, ਦੇਣ ਲੈਣ ਤੋਂ ਸਿਵਾ।
ਇਹ ਵੀ ਰੀਤਾਂ ਹੁੰਦੀਆਂ, ਅਸੀਂ ਦਿੱਤੇ ਹੀ ਹੋਏ ਆ, ਕੋਈ ਐਵੇਂ ਨਹੀਂ ਦਿੰਦਾ ਕਿਸੇ ਨੂੰ।
ਬਸ ਕਰੋ, ਬਸ ਕਰੋ, ਮੈਂ ਨਹੀਂ ਤੁਹਾਡੀ ਰੀਤਾਂ ਸੁਣਨੀ।
ਚਾਈ ਜੀ, ਹੁਣ ਦੱਸੋ ਕੀ ਕਰਨਾ ਜੇ? ਵੇਖੋ, ਚਾਹੀਦਾ ਤੇ ਇਹੋ ਹੀ ਸੀ ਉਹਨਾਂ ਨੂੰ ਕਿ ਜਵਾਈ ਨੂੰ ਨਾਲ ਲੈ ਕੇ ਆਂਦੇ, ਹੈਂ, ਦੱਸ ਕੇ ਨਾਲੇ ਆਂਦੇ। ਹੁਣ ਬਿਨਾਂ ਦੱਸੇ ਆਏ ਤੇ ਮੈਂ ਹੁਣ ਦੱਸੋ ਕੀ ਕਰਾਂ?
ਉਹ ਚੱਲ ਬਹੁਤੀ ਗੱਲ ਕਿ 1100 ਰੁਪਇਆ ਸ਼ਗਨ ਪਾ ਦੇ, ਤੇ ਜਦੋਂ ਜਵਾਈ ਆਏਗਾ ਨਾ, ਉਦੋਂ ਆਪਾਂ ਸਭ ਕੁਝ ਕਰ ਲਾਂਗੇ ਉਦੋਂ।
ਭੈਣ ਜੀ।
ਜੋ ਵੀ ਦੇਣਾ ਲੈਣਾ ਹੈਗਾ।
ਚਾਈ ਜੀ, ਭੈਣ ਜੀ ਦਾ ਤੇ ਤੁਹਾਨੂੰ ਪਤਾ ਹੀ ਆ, ਫਿਰ ਮੂੰਹ ਨਾ ਕਿਤੇ ਬਣਾ ਲੈਣ।
ਹਾਂ। ਨਹੀਂ, ਮੂੰਹ ਦਾ ਕਾਹਦਾ ਬਣਾਉਣਾ ਵਾ, ਇਹਦੇ ਵਿੱਚ ਕਿਹੜੀ ਗੱਲ ਹੈਗਾ? ਧੀ ਆਈ, ਇਕੱਲੀ ਆਈ ਏ ਆ, ਤੇ ਜਦੋਂ ਜਵਾਈ ਆਏਗਾ ਤੇ ਆਪਾਂ ਉਦੋਂ ਜੋ ਸਾਡੇ ਬੱਝੇਗਾ ਫੇਰ ਦੇ ਦਿਆਂਗੇ।
ਆਹੋ, ਮੈਂ ਤਾਂ ਸੋਚਿਆ ਸੀ ਕਿ ਚੱਲ ਸਾਡੀ ਧੀ ਆ, ਚੰਗਾ ਦਵਾਂਗੇ।
ਹਾਂ।
ਪਰ ਹੁਣ ਬਿਨਾਂ ਦੱਸੇ ਆ ਗਏ ਆ।
ਦੱਸੇ ਆ ਗਈ ਆ, ਤੇ ਹੁਣ ਜਾਂ ਤੇ ਦੱਸ ਕੇ ਆਂਦੇ ਤੇ ਫੇਰ ਵੀ ਸੀ, ਹੁਣ ਦੱਸ ਕੇ ਤੇ ਆਏ ਨਹੀਂ।
ਠੀਕ ਆ, ਆਪਾਂ 1100 ਰੁਪਇਆ।
1100 ਰੁਪਇਆ।
ਚਲੋ ਆਓ, ਚਲੋ, ਮੈਂ ਉਹ ਪੁੱਛਣਾ, ਚਲੋ, ਚਲੋ।
ਚਲੋ, ਚਲੋ।
ਚਾਈ ਜੀ, ਭੈਣ ਜੀ ਨੂੰ ਨਹੀਂ ਕੁਝ ਦੇਣਾ?
ਨਹੀਂ, ਭੈਣ ਜੀ ਨੂੰ ਕਾਹਦਾ ਦੇਣਾ ਹੈਗਾ? ਉਹਨਾਂ ਨੂੰ ਨਹੀਂ ਦੇਣਾ, ਜਦੋਂ ਸਾਰੇ ਜਣੇ ਇਕੱਠੇ ਆਣਗੇ ਨਾ, ਫਿਰ ਦੇਵਾਂਗੇ ਉਹਨਾਂ ਨੂੰ। ਹੁਣ ਆਪਾਂ ਆਪਣੀ ਧੀ ਨੂੰ ਹੀ ਦੇਣਾ।
ਚਲੋ, ਠੀਕ ਹੈ ਚਾਈ ਜੀ, ਚਲੋ, ਚਲੋ, ਚਲੋ।
ਚਲੋ ਜੀ।
ਚਲੋ ਮੰਮੀ, ਚੱਲੀਏ। ਤੁਸੀਂ ਨਾ ਜਿੱਥੇ ਵੀ ਜਾਂਦੇ ਜੇ, ਅੜ ਕੇ ਬਹਿ ਹੀ ਜਾਂਦੇ ਜੇ।
ਉਹ 2 ਮਿੰਟ ਬਹਿ ਜਾ, ਰੁਕ ਜਾ, ਕਾਹਦੀ ਕਾਹਲੀ ਪਈ ਤੈਨੂੰ?
ਤੇ ਮੈਨੂੰ ਵੀ ਪਤਾ ਵਾ ਤੁਸੀਂ ਉੱਠਣ ਕਿਉਂ ਨਹੀਂ ਦੇ, ਤੁਹਾਨੂੰ ਜਿਹੜੀ।
ਕੀ ਹੋਇਆ? ਕਿੱਥੇ ਜਾਣਾ ਏ?
ਐਵੇਂ ਕਾਹਲ ਪਈ ਏ,
ਚਾਚੀ ਜੀ, ਮੈਂ ਇਹਨਾਂ ਨੂੰ ਕਿਹਾ ਚੱਲੀਏ ਘਰ, ਕਿੰਨਾ ਟਾਈਮ ਹੋ ਗਿਆ ਵਾ।
ਜਾਣਾ ਜ਼ਰੂਰੀ ਆ?
ਹਾਂਜੀ ਚਾਚੀ ਜੀ, ਜਾਣਾ ਤੇ ਵੇਖੋ ਹੈਗਾ ਹੀ ਆ।
ਚੱਲ ਇੰਜ ਕਰ, ਮੈਂ ਅੱਗੇ ਵੀ ਤੈਨੂੰ ਫੋਨ ਕੀਤਾ ਸੀ ਤੇ ਤੂੰ ਕਿਹਾ ਸੀ, "ਚਾਚੀ ਜੀ, ਮੇਰਾ ਟਾਈਮ ਨਹੀਂ ਹੈਗਾ, ਬਾਅਦ ਚ ਆਵਾਂਗੇ," ਕਿਉਂਕਿ ਤੁਸੀਂ ਘੁੰਮਣ ਜੋ ਚਲੇ ਗਏ ਸੀ।
ਹਾਂਜੀ।
ਤੇ ਪੁੱਤ, ਆਹ ਐਤਵਾਰ ਜਿਹੜਾ ਕੱਲ ਪਰਸੋਂ ਆ ਨਾ, ਤੂੰ ਨਾਲ ਗੋਲਡੀ ਨੂੰ ਲੈ ਕੇ ਆਵੀਂ। ਚੰਗਾ ਪੁੱਤ?
ਚਲੋ ਚਾਚੀ ਜੀ, ਜੇ ਉਹ ਆ ਗਏ ਨਾ, ਫੇਰ ਮੈਂ ਉਹਨਾਂ ਨੂੰ ਲੈ ਆਵਾਂਗੀ। ਉਹ ਘਰ ਵਿੱਚ ਮੈਂ ਘਰ ਤੇ ਆਈ ਆ, ਮੰਮੀ ਮੈਨੂੰ ਬੋਲਦੇ ਰਹਿੰਦੇ ਆ, ਘਰ ਵੀ ਮੇਰੇ ਆਫਿਸ ਦਾ ਕੰਮ ਮੈਂ ਕਰਦੀ ਰਹਿੰਦੀ।
ਨਹੀਂ ਪੁੱਤ, ਲੈ ਕੇ ਆਵੀਂ। ਆ ਸਗੋਂ ਵਿਆਹ ਤੋਂ ਬਾਅਦ ਜਿਹੜੇ ਫੇਰੇ ਫੂਰੇ ਦੇ ਕੰਮ ਹੈ ਨਾ, ਆਹ ਹੋ ਜਾਂਦੇ, ਚੰਗੇ ਰਹਿੰਦੇ ਆ, ਹੈਨਾ?
ਨਾਲੋਂ ਨਾਲ ਹੋ ਜਾਂਦੇ।
ਲਿਆਓ, ਲਿਆਓ।
ਹਾਂ, ਲੈ ਧੀਏ।
ਥੋੜਾ ਬਹੁਤਾ ਸਗਨ ਹੀ ਗਿਆ ਬਸ।
ਹਾਏ ਹਾਏ।
ਜਦੋਂ ਤੇ ਪ੍ਰਾਹੁਣੇ ਨਾਲ ਆਏਗੀ ਨਾ ਹਾਏ ਹਾਏ, ਤੇ ਧੀਏ, ਇਹ ਤੇ ਬਣਦਾ ਹੀ ਹੈ ਤੇਰਾ ਸਗਨ।
ਮੈਂ ਤਾਂ ਹੀ ਨਹੀਂ ਆਂਦੀ ਸੀਗੀ।
ਹਾਂ, ਤੂੰ ਪਹਿਲੇ ਫੇਰੇ ਜੋ ਆਈ।
ਤੂੰ ਪਹਿਲੇ ਵਾਰੀ ਤੇ ਆਈ ਹੈ।
ਪਰ ਇਹਦੀ ਕੀ ਲੋੜ, ਮੈਂ ਤੇ ਤੁਹਾਨੂੰ ਮਿਲਣ ਆਈ ਸੀ ਨਾ।
ਹਾਏ, ਤੇ ਫਿਰ ਕੀ ਧੀਏ?
ਚੱਲ ਕੋਈ ਗੱਲ ਨਹੀਂ।
ਅਸੀਂ ਕੀ ਦਿੱਤਾ? ਕੁਛ ਨਹੀਂ ਦਿੱਤਾ।
ਓਹੋ, ਮੈਂ
ਹਾਂ। ਜਸਵੀਰ।
ਹਾਂਜੀ ਭੈਣ ਜੀ।
ਇਹ ਕੀ ਹੈ?
1100 ਰੁਪਇਆ ਭੈਣ ਜੀ।
ਵੇਖ ਲੈ।
ਹਾਂਜੀ, ਵੇਖੋ ਭੈਣ ਜੀ।
ਮੈਂ ਵੇਖ ਲਿਆ, ਉਹ ਤਾਂ ਮੈਂ ਵੇਖ ਲਿਆ, ਪਰ ਇੰਨੇ ਥੋੜੇ, ਮੈਂ ਤੁਹਾਨੂੰ ਇੰਨੇ ਦਿੰਦੀ ਰਹੀ ਹਾਂ। ਪਹਿਲੀ ਵਾਰੀ ਆਈ ਕਿਰਨ ਤੇਰੇ ਘਰ, ਚਾਚੀ ਕੋਲ ਤੇ ਦਾਦੀ ਕੋਲ ਪਹਿਲੀ ਵਾਰੀ ਆਈ।
ਮੰਮੀ, ਕੀ ਕਹਿੰਦੇ?
ਭੈਣ ਜੀ, ਸਾਨੂੰ ਪਤਾ ਕੁੜੀ ਪਹਿਲੀ ਵਾਰੀ ਆਈ ਆ, ਪਰ ਪਹਿਲੀ ਵਾਰੀ ਇਹਨੂੰ ਆਪਣੇ ਪ੍ਰਾਹੁਣੇ ਨਾਲ ਆਉਣਾ ਚਾਹੀਦਾ ਸੀ ਨਾ, ਇਹ ਤਾਂ ਕੱਲੀ ਆਈ ਆ।
ਉਹ ਆਇਆ ਨਹੀਂ ਸੀ ਤੇ ਮੈਂ ਇਸ ਲਈ ਕਹਿੰਦੀ ਫਿਰ ਮਿਲਣਾ, ਮੈਂ ਮਿਲਣਾ, ਤੇ ਮੈਂ ਕਿਹਾ ਚੱਲ ਤੈਨੂੰ ਮਿਲਾ ਕੇ ਲਿਆਨੀ ਆ ਨਾ।
ਉਹ ਮੰਮੀ, ਮੈਂ ਕਦੋਂ ਕਿਹਾ?
ਉਹ ਚੱਲ ਚੁੱਪ ਕਰ ਨੀ, ਤੂੰ ਐਵੇਂ ਮਾਰੀ ਜਾਨੀ ਵੀ ਤੈਨੂੰ ਬੜਾ ਪਤਾ ਲੱਗਦਾ ਕਿਸੇ ਗੱਲ ਦਾ। ਚਾਹੀ ਤੁਸੀਂ ਆਪ ਸੋਚੋ, ਪਹਿਲੀ ਵਾਰੀ ਆਈ, ਕੋਈ ਕੱਪੜਾ ਲੱਤਾ ਕੋਈ ਨਹੀਂ ਬੰਦਾ ਕਿਤੇ, ਪ੍ਰਾਹੁਣੇ ਦੇ ਕੱਪੜੇ, ਇਹਦੇ ਕੱਪੜੇ, ਤੁਸੀਂ 1100 ਰੁਪਏ ਟਕਾ ਦਿੱਤਾ।
ਉਹ ਜਦੋਂ ਪ੍ਰਾਹੁਣਾ ਆਏਗਾ ਨਾ, ਮੈਂ ਕੋਈ ਐਡੇ ਧੋਲਾ ਝੱਟ ਐਵੇਂ ਨਹੀਂ ਮੈਂ ਕੀਤਾ। ਮੈਂ ਤਾਂ ਜਦੋਂ ਸਾਰੇ ਜਣੇ ਆਓਗੇ ਨਾ, ਉਦੋਂ ਮੈਂ ਕੱਪੜੇ ਵੀ ਦੇਵਾਂਗੀ, ਸਭ ਕੁਝ ਦੇਵਾਂਗੀ, ਸਾਰਾ ਸਮਾਨ ਦੇਵਾਂਗੀ ਉਦੋਂ। ਪਰ ਹੁਣ ਤੈਨੂੰ ਪਤਾ ਉਹ ਇਕੱਲੀ ਆਈ ਹੈ, ਜਵਾਈ ਨਾਲ ਆਂਦਾ, ਤੁਸੀਂ ਸਾਰੇ ਜਣੇ ਸੋਹਣੀ ਤਰ੍ਹਾਂ ਆਂਦੇ, ਮੈਂ ਸਭ ਕੁਝ ਤੁਹਾਨੂੰ ਦੇਣਾ ਸੀ। ਇਹ ਤੇ ਚਲੋ ਮਾੜਾ ਜਿਹਾ ਆਪਾਂ ਪਿਆਰ ਹੀ ਦਿੱਤਾ ਬਸ ਕੁੜੀ ਨੂੰ।
ਤੇ ਪਿਆਰ ਵੀ ਕੁਛ ਨਹੀਂ ਦਿੱਤਾ, ਥੋੜਾ ਹੀ ਦਿੱਤਾ ਜੇ। ਕੀ ਆਈ ਹੈ ਕੁੜੀ, ਪਹਿਲੀ ਵਾਰੀ ਆਈ ਹੈ, ਇੱਕ ਭੁਜੀਆ ਤੇ ਬਿਸਕੁਟ ਤੇ ਨਾਲ ਸਮੋਸੇ ਰੱਖ ਦਿੱਤੇ। ਪੂਰਾ ਤੁਹਾਨੂੰ ਚਾਹੀਦਾ ਸੀ ਟੇਬਲ ਭਰਨਾ।
ਆਏ ਹਾਏ।
ਆਈ ਹੈ, ਰੀਝ ਹੀ ਬੜੀ ਹੁੰਦੀ ਦਾਦੀਆਂ ਨੂੰ ਤੇ ਚਾਚੀਆਂ ਨੂੰ, ਰੀਝ ਹੀ ਬੜੀ ਹੁੰਦੀ।
ਇੱਕ ਮਿੰਟ ਝਾਈ ਜੀ, ਬਸ ਕਰ ਜਾਓ। ਭੈਣ ਜੀ, ਤੁਸੀਂ ਜੋ ਕੁਝ ਕਹਿਣ ਡੇ ਬਿਲਕੁਲ ਸਹੀ ਕਹਿਣ ਡੇ ਜੇ, ਪਰ ਇਹਦੇ ਵਿੱਚ ਗਲਤੀ ਕਿਹਦੀ ਆ? ਗਲਤੀ ਸਾਰੀ ਤੁਹਾਡੀ ਆ। ਜੇ ਤੁਸੀਂ ਸਾਨੂੰ ਦੱਸਿਆ ਹੁੰਦਾ ਕਿ ਕਿਰਨ ਆ ਰਹੀ ਆ ਤੇ ਆਪਾਂ ਇੰਤਜ਼ਾਮ ਕਰਨਾ ਸੀ ਨਾ। ਪਹਿਲੀ ਗੱਲ ਤਾਂ ਆ ਗੱਲ ਹੀ ਗਲਤ ਆ ਕਿ ਤੁਸੀਂ ਕੁੜੀ ਨੂੰ ਲੈ ਕੇ ਆਏ ਜੇ, ਨਾਲ ਪ੍ਰਾਹੁਣੇ ਨੂੰ ਲੈ ਕੇ। ਆਪ ਤਾਂ ਤੁਸੀਂ ਸਾਨੂੰ ਮੱਤਾਂ ਦਿੰਦੇ ਰਹੇ ਜੇ। ਚਲੋ ਮੰਨ ਲਓ ਕਿ ਕੁੜੀ ਦਾ ਆਪਣਾ ਘਰ ਆ, ਜੇ ਆ ਗਈ ਆ ਤੇ ਜੋ ਸਾਡੇ ਕੋਲ ਕਰਤਾ, ਕੁੜੀ ਪ੍ਰਾਹੁਣੀ ਆ।
ਹੱਦ ਹੋ ਗਈ ਹੈ ਜਸਵੀਰ, ਤੂੰ ਇਹ ਤੇ ਗੱਲ ਮੰਨਦੀ ਹੋ ਨਹੀਂ। ਬਾਜ਼ਾਰ ਕੀ ਨਹੀਂ ਮਿਲਦਾ? ਸਾਰਾ ਕੁਝ ਰੈਡੀਮੇਡ ਆਈ ਮਿਲਦਾ।
ਮੰਮੀ, ਬੱਸ ਕਰੋ।
ਆਨਲਾਈਨ ਮੈਂ ਕਹਿੰਦੀ ਫੋਨ ਕਰੋ, ਸਾਰਾ ਕੁਝ ਆ ਜਾਂਦਾ ਘਰ।
ਚਾਚੀ ਜੀ, ਇਹੋ ਹੀ ਤੇ ਮੈਂ ਮੰਮੀ ਨੂੰ ਕਿਹਾ ਸੀ, ਆਪਾਂ ਕਿਸੇ ਦੇ ਘਰ ਵੀ ਜਾਣੇ ਨਾ, ਪਹਿਲਾਂ ਇੰਟੀਮੇਸ਼ਨ ਦੇਣਾ ਹੁੰਦਾ ਕਿ ਆਪਾਂ ਆਉਣ ਲੱਗੇ ਆ, ਉਹ ਬੜਾ ਫਰਕ ਪੈ ਜਾਂਦਾ।
ਐਡੀ ਕਿਹੜੀ ਗੱਲ?
ਪਰ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਤੇ ਸਮਝਣ ਦਾ ਨਾਮ ਹੀ ਨਹੀਂ ਲੈਂਦੇ।
ਚਲੋ ਆਪਾਂ ਇਹਨਾਂ ਨੂੰ ਨਹੀਂ ਸਮਝਾਣਾ, ਆਪਾਂ ਇਹਨਾਂ ਨੂੰ ਪੁੱਛਦੇ ਆਂ। ਤੁਸੀਂ ਦੱਸੋ ਕਿ ਜੋ ਕੁਝ ਭੈਣ ਜੀ ਨੇ ਕੀਤਾ, ਇਹ ਗਲਤ ਕੀਤਾ ਕਿ ਸਹੀ ਕੀਤਾ? ਪਹਿਲਾਂ ਤੇ ਇਹਨਾਂ ਨੇ ਦੱਸਿਆ ਨਹੀਂ। ਚਲੋ ਜੇ ਆ ਹੀ ਗਏ ਆ, ਉਧਰ ਵੇਖੋ ਭੈਣ ਜੀ, ਕੈਮਰੇ ਵੱਲ ਵੇਖੋ ਤੁਸੀਂ।
ਜੇ ਆ ਹੀ ਗਏ ਆ ਤੇ ਜੋ ਵੀ ਮਤਲਬ ਰੀਤੀ, ਇਹ ਫੇਰ ਰੀਤੀ ਰਿਵਾਜਾਂ 'ਚ ਪੈ ਗਏ ਕਿ ਉਹੀ ਸਾਰਾ ਕੁਝ ਕਰੋ, ਗ੍ਰੈਂਡ welcome ਕਰੋ, ਸਾਰਾ ਕੁਝ ਉਹ ਕਰੋ, ਪਰ ਇਹ ਸਾਰਾ ਕੁਝ ਜਿਤਨਾ ਬਣਿਆ ਉਤਨਾ ਹੀ ਚੰਗਾ ਲੱਗਦਾ।
ਹਾਂਜੀ, ਬਿਲਕੁਲ ਜੀ, ਜੋ ਰੀਤੀ ਰਿਵਾਜ ਬਣੇ ਆ, ਜੇ ਧੀ ਨੂੰ ਜੇ ਤੁਸੀਂ ਇਹ ਕੱਪੜੇ ਮੰਗਣ ਡੇ, ਕੱਪੜੇ ਦਿਓ, ਸਗਨ ਇਨਫ ਦਵੋ, ਤੇ ਮਤਲਬ ਜੋ ਸਗਨ ਦਾ ਦੇਣ ਲੈਣ ਹੁੰਦਾ ਆਪਸ ਰਿਸ਼ਤਿਆਂ ਵਿੱਚ, ਉਹ ਤੁਸੀਂ ਦੇਣ ਲੈਣ ਕਰੋ, ਪਰ ਇਹ ਚੀਜ਼ਾਂ ਉਦੋਂ ਹੀ ਚੰਗੀਆਂ ਲੱਗਦੀਆਂ ਕਿ ਜਦੋਂ ਨਾਲ ਜਵਾਈ ਆਇਆ ਹੋਵੇ ਜਾਂ ਉਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ ਆਇਆ ਹੋਵੇ। ਚਲੋ ਮੇਨ ਗੱਲ ਹੈ ਜਵਾਈ ਦੀ, ਉਹ ਆਇਆ ਹੋਵੇ। ਇੱਕ ਤਾਂ ਤੁਸੀਂ ਬਿਨਾਂ ਦੱਸਿਆਂ ਚਲੇ ਗਏ, ਦੂਸਰਾ ਤੁਸੀਂ ਜਾ ਕੇ ਪੂਰਾ ਇਹ ਚੀਜ਼ ਚਾਹੁੰਦੇ ਜੇ ਕਿ ਸੇਵਾ ਪਾਣੀ ਸਾਡੀ ਪੂਰੀ ਹੋਵੇ, ਤੇ ਧੀਆਂ ਤੇ ਸਾਡੀਆਂ ਉਹੀ ਆ ਨਾ, ਧੀਆਂ ਕਾਹਦੀਆਂ ਪ੍ਰਾਹੁਣੀਆਂ ਜੀ, ਉਹਨਾਂ ਨੂੰ ਕਾਹਦਾ ਇਹ ਕਰੀਏ। ਤੇ ਭੈਣ ਜੀ, ਤੁਹਾਡੇ ਹਿਸਾਬ ਨਾਲ ਤੁਸੀਂ ਇਹ ਰੋਲ ਨਿਭਾਇਆ ਬਹੁਤ, ਇਹ ਚੀਜ਼ ਗਲਤ ਸੀ ਨਾ ਵੈਸੇ?
ਭੈਣ ਜੀ, ਹੋਈ ਤੇ ਗਲਤ ਸੀ, ਪਰ ਰੀਝ ਤੇ ਹੁੰਦੀ, ਦਾਦੀ ਦੀ ਵੀ ਰੀਝ, ਚਾਚੀ ਦੀ ਵੀ ਰੀਝ ਕਿ ਮੈਂ ਕੁਝ ਕਰਾਂ, ਮੇਰੀ ਪੋਤਰੀ ਪਹਿਲੀ ਵਾਰੀ ਮੇਰੇ ਘਰ ਆਈ ਹੈ।
ਪਰ ਪੋਤਰੀ ਨੂੰ ਉਹ ਜੋ ਚੀਜ਼ ਬਣੀ ਹੁੰਦੀ ਨਾ ਸ਼ੁਰੂ ਤੋਂ, ਉਹੀ
ਉਹ ਤੇ ਹੈ ਹੀ ਹੈ, ਉਹ ਤੇ ਰੀਤੀ
ਤੁਸੀਂ ਕਰੈਕਟਰ ਚੋਂ ਬਾਹਰ ਆ ਜਾਓ, ਹੈ ਨਾ, ਉਹ ਚੀਜ਼ ਅਲੱਗ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਜੀ, ਜਿਹੜੇ ਘਰ ਵਾਲੇ, ਉਹਨਾਂ ਨੂੰ ਸਭ ਪਤਾ ਹੁੰਦਾ ਹੈ ਕਿ ਕੀ ਰੀਤੀ ਰਿਵਾਜ ਹੈ, ਕੀ ਆਪਾਂ ਕਰਨਾ, ਕੀ ਨਹੀਂ ਕਰਨਾ। ਪਰ ਉਹਨਾਂ ਦੀ ਵੀ ਉਸ ਟਾਈਮ ਮਜਬੂਰੀ ਬਣ ਜਾਂਦੀ ਆ ਕਿ ਹੁਣ ਕੁੜੀ ਆਈ ਸਾਡੇ ਘਰ, ਖਾਲੀ ਹੱਥ ਨੂੰ ਤੋਰਨਾ ਨਹੀਂ ਹੈਗਾ। ਤੇ ਐਸ ਕਰਕੇ ਆ ਚੱਕਰਾਂ 'ਚ ਨਾ ਪਿਆ ਕਰੋ। ਜੋ ਸਿਸਟਮ ਬਣਿਆ ਹੋਇਆ, ਉਸੇ ਸਿਸਟਮ ਨਾਲ ਚੱਲੋਗੇ, ਤੁਹਾਡੀ ਰਿਸ਼ਤੇਦਾਰੀ ਖਰਾਬ ਨਾ ਹੋਏਗੀ। ਹੁਣ ਉਹਨਾਂ ਨੂੰ ਤੇ ਅੱਜ ਆਪਾਂ ਸਮਝਾਤਾ, ਜੇ ਨਾ ਸਮਝਾਂਦੇ ਤੇ ਕਲੇਸ਼ ਹੀ ਹੋਣਾ ਸੀ।
ਉਹ ਤੇ ਹੈ ਹੀ ਹੈ, ਉਹ ਤੇ ਹੈ।
ਤੇ ਸਿਸਟਮ ਨਾਲ ਚੱਲੋ।
ਸਮਝਣਾ ਪੈਣਾ ਹੀ ਹੈ, ਜੇ ਸਮਾਜ ਨਾਲ ਚੱਲਣਾ ਤੇ ਸਮਝਣਾ ਹੀ ਪੈਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਓਕੇ ਜੀ, thank you so much.